ਸਿਮਰਨ ਕਰਨ ਦੇ ਫਾਇਦੇ, Benefits of Waheguru Gurmantar Simran. ਸਿਮਰਨ ਕਰਨ ਦੇ ਨਾਲ ਜੀਵ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਸਿਮਰਨ ਕਰਨ ਨਾਲ ਜੀਵ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਵਾਹਿਗੁਰੂ ਦੇ ਸਿਮਰਨ ਦੇ ਨਾਲ ਦਿਵਯ ਦ੍ਰਿਸ਼ਟੀ ਖੁੱਲ੍ਹਦੀ ਹੈ। ਵਾਹਿਗੁਰੂ ਦੇ ਜਪ ਕਰਨ ਦੇ ਨਾਲ ਭਰਮ ਦੇ ਪਰਦੇ ਚੁੱਕ ਹੁੰਦੇ ਹਨ। ਸਿਮਰਨ ਕਰਨ ਦੇ ਨਾਲ ਜੀਵ ਅੰਤਰਾਲ ਦੀ ਯਾਤਰਾ ਕਰਦਾ ਹੈ, ਜੋ ਕਿ ਸੂਖਮ ਹੁੰਦੀ ਹੈ। ਜੇ ਕੋਈ ਜੀਵ ਸਿਮਰਨ ਕਰਦਾ ਹੈ ਤਾਂ ਉਸ ਦਾ ਤਨ ਤੇ ਮਨ ਦੋਵੇਂ ਅਰੋਗ ਹੋ ਜਾਂਦੇ ਹਨ। ਸਿਮਰਨ ਨਾਲ ਜੀਵ ਗੁਰੂ ਕਿਰਪਾ ਦਾ ਪਾਤਰ ਬਣਦਾ ਹੈ ਤੇ ਗੁਰੂ ਪਾਸੋਂ ਬੇਅੰਤ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸਿਮਰਨ ਕਰਨ ਦੇ ਨਾਲ ਵਿਚਾਰਾਂ ਤੋਂ ਮੁਕਤ ਹੋ ਕੇ ਸੁਖੀ ਜੀਵਨ ਬਤੀਤ ਕਰਦਾ ਹੈ। ਜਪ ਕਰਨ ਦੇ ਨਾਲ ਸਰੀਰ ਦੇ ਸਾਰੇ ਹੀ ਇੰਦਰੇ ਵਸ ਵਿੱਚ ਆਉਂਦੇ ਹਨ ਅਤੇ ਪਵਿੱਤਰ ਹੁੰਦੇ ਹਨ, ਜਿਵੇਂ ਕਿ ਰਸਨਾ, ਨੇਤਰ, ਕੰਨ। ਫਿਰ ਮਾਲਕ ਵਾਹਿਗੁਰੂ ਇਹਨਾਂ ਦੀ ਵਰਤੋਂ ਆਪ ਕਰਦੇ ਹਨ। ਇਸ ਸਿਮਰਨ ਦੀ ਕਿਰਪਾ ਨਾਲ ਜੀਵ ਜਮਾਂ ਦੀ ਮਾਰ ਤੋਂ ਬਚ ਜਾਂਦਾ ਹੈ। ਸਿਮਰਨ ਕਰਨ ਦੇ ਨਾਲ ਬੰਦਾ ਹਰ ਇੱਕ ਟੈਨਸ਼ਨ, ਫਿਕਰ, ਸੰਸਿਆ ਨੂੰ ਛੱਡ ਕੇ ਸੁਖ ਸਾਗਰ ਦੇ ਵਿੱਚ ਇਸ਼ਨਾਨ ਕਰਦਾ ਹੈ। ਜਪ ਕਰਨ ਦੇ ਨਾਲ ਭੈੜੇ ਭੈੜੇ ਖਿਆਲ ਦੂਰ ਹੁੰਦੇ ਹਨ ਤੇ ਚੰਗੇ ਵਿਚਾਰ ਮਨ ਦੇ ਵਿੱਚ ਪ੍ਰਗਟ ਹੁੰਦੇ ਨੇ। ਸਿਮਰਨ ਨਾਲ ਮਨ ਨਾਮ ਦੀ ਪ੍ਰਾਪਤੀ ਕਰਦਾ ਹੈ, ਜੋ ਕਿ ਮਨੁੱਖੀ ਜੀਵਨ ਦਾ ਆਧਾਰ ਹੈ। ਸਿਮਰਨ ਕਰਨ ਨਾਲ ਮਨ ਹਰ ਇੱਕ ਤਰ੍ਹਾਂ ਦਾ ਭਾਣਾ ਮੰਨਣ ਦੇ ਕਾਬਲ ਹੁੰਦਾ ਹੈ। ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨ ਦੇ ਨਾਲ ਜੀਵ ਵਾਹਿਗੁਰੂ ਦੇ ਕੋਲ ਹੁੰਦਾ ਹੈ ਅਤੇ ਉਹਨਾਂ ਦੇ ਨਾਲ ਆਪਣਾ ਦੁੱਖ ਸੁੱਖ ਹਮੇਸ਼ਾ ਸਾਂਝਾ ਕਰਦਾ ਹੈ। ਸਿਮਰਨ ਕਰਨ ਦੇ ਨਾਲ ਜੀਵ ਦੀ ਵਾਹਿਗੁਰੂ ਦੇ ਨਾਲ ਦੋਸਤੀ ਹੁੰਦੀ ਹੈ। ਸਿਮਰਨ ਕਰਨ ਦੇ ਨਾਲ ਜੀਵ ਸੰਗਤ ਦੇ ਵਿੱਚ ਜਾਣਾ ਸ਼ੁਰੂ ਹੁੰਦਾ ਹੈ ਤੇ ਮਨ ਦੇ ਵਿੱਚੋਂ ਹੰਕਾਰ ਨਿਕਲਦਾ ਹੈ। ਵਾਹਿਗੁਰੂ ਗੁਰਮੰਤਰ ਦੇ ਅਭਿਆਸ ਦੇ ਨਾਲ ਜੀਵ ਆਪਣੇ ਆਪ ਦੀ ਪਹਿਚਾਣ ਕਰਦਾ ਹੈ। ਸਿਮਰਨ ਕਰਨ ਨਾਲ ਮਨ ਦੀ ਜੋਤ ਪ੍ਰਗਟ ਹੁੰਦੀ ਹੈ। ਜੀਵ ਆਪਣੇ ਅਸਲ ਸਰੂਪ ਨੂੰ ਦੇਖਦਾ ਹੈ। ਰਸਨਾ ਤੋਂ ਬੋਲ ਕੇ ਸਿਮਰਨ ਕਰਨ ਦੇ ਨਾਲ ਜੀਵ ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰਦਾ ਹੈ ਅਤੇ ਧਿਆਨ ਇਸ ਦੇ ਨਾਲ ਬਹੁਤ ਸੋਹਣਾ ਲੱਗਦਾ ਹੈ।
ਹਰ ਸਮੇਂ ਰਸਨਾ ਤੋਂ ਸਿਮਰਨ ਕਰਨ ਨਾਲ ਜੀਵ ਆਪਣੇ ਆਭਾ ਮੰਡਲ ਨੂੰ ਵੱਡਾ ਕਰਦਾ ਹੈ, ਜੋ ਸਾਨੂੰ ਦੁੱਖਾਂ, ਸੁੱਖਾਂ ਤੇ ਰੋਗਾਂ ਤੋਂ ਬਚਾਉਂਦਾ ਹੈ। ਸਿਮਰਨ ਕਰਨ ਨਾਲ ਜੀਵ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦਾ ਹੈ, ਪਰ ਗੁਰਮਤਿ ਵਿੱਚ ਇਹਨਾਂ ਦੀ ਵਰਤੋਂ ਤੇ ਮਨਾਹੀ ਹੈ, ਕਿਉਂਕਿ ਇਹਨਾਂ ਦੇ ਵਿੱਚ ਫਸਣ ਦੇ ਨਾਲ ਜੀਵ ਦਾ ਵਾਹਿਗੁਰੂ ਦੇ ਨਾਲ ਮਿਲਾਪ ਨਹੀਂ ਹੁੰਦਾ ਤੇ ਸਿਮਰਨ ਕਰਨ ਦੇ ਨਾਲ ਵਿਛੜੀ ਹੋਈ ਜੋਤ, ਜਿਸ ਨੂੰ ਆਪਾਂ ਮਨ ਕਹਿੰਦੇ ਹਾਂ, ਇਸ ਦਾ ਮਿਲਾਪ ਵਾਹਿਗੁਰੂ ਜੀ ਦੇ ਨਾਲ ਹੋ ਜਾਂਦਾ ਹੈ ਤੇ ਜੀਵਨ ਸਫਲਾ ਹੁੰਦਾ ਹੈ। ਦੱਸੇ ਗਏ ਸਿਮਰਨ ਦੇ ਫਾਇਦਿਆਂ ਦੇ ਨਾਲ ਨਾਲ ਅਨੇਕਾਂ ਹੋਰ ਵੀ ਕਰੋੜਾਂ ਹੀ ਫਾਇਦੇ ਨੇ, ਜਿਨ੍ਹਾਂ ਨੂੰ ਰਸਨਾ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਬਸ ਜੋ ਵੀ ਵਾਹਿਗੁਰੂ ਗੁਰਮੰਤਰ ਜਪੇਗਾ, ਉਹ ਇਹਨਾਂ ਸਾਰੀਆਂ ਹੀ ਬੈਨੀਫਿਟਸ ਦਾ ਅਨੁਭਵ ਕਰੇਗਾ। ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।